ਦੀਵਾਲੀ ਤੋਂ ਕੁਝ ਦਿਨ ਪਹਿਲਾਂ ਇੱਕ ਗਰੀਬ ਦੁਕਾਨਦਾਰ ਦੀ ਦੁਕਾਨ ਨੂੰ ਲੱਗੀ ਅੱਗ। ਅੱਗ ਇੰਨੀ ਭਿਆਨਕ ਸੀ ਕਿ ਅੱਗ ਨੇ ਘਰ ਵਿੱਚ ਵੀ ਵੱਡਾ ਕੀਤਾ ਨੁਕਸਾਨ। ਪਰਿਵਾਰ ਵੱਲੋਂ ਮਦਦ ਦੀ ਲਾਈ ਗਈ ਗੁਹਾਰ। ਇਸ ਦੇ ਤਹਿਤ ਸ਼ਖਸਪੁਰ ਸਿੰਘਾਂ ਦੇ ਸਮਾਜ ਸੇਵੀ ਮਨਜਿੰਦਰ ਸਿੰਘ ਕੰਗ USA ਵੱਲੋਂ ਪਰਿਵਾਰ ਨੂੰ ਮਾਲੀ ਮਦਦ ਭੇਜੀ ਗਈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸਾਬਕਾ ਸਰਪੰਚ ਹਰਪਿੰਦਰ ਸਿੰਘ ਸ਼ਖਸਪੁਰ ਸਿੰਘਾ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਕੜਮਾ, ਜ਼ਿਲ੍ਹਾ ਫਿਰੋਜ਼ਪੁਰ, ਪੰਜਾਬ, ਜਿੱਥੇ ਪਿਛਲੇ ਦਿਨੀ ਦੀਵਾਲੀ ਤੋਂ ਇੱਕ ਦੋ ਦਿਨ ਪਹਿਲਾਂ, ਯਾਨੀ ਕਿ 17 ਤਰੀਕ ਨੂੰ ਇੱਕ ਸਾਡੇ ਨਗਰ ਦੇ ਵਿੱਚ ਬਹੁਤ ਵੱਡਾ ਹਾਦਸਾ ਹੋ ਗਿਆ ਸੀ। ਪਟਾਕੇ ਵਗੈਰਾ ਦੀ ਦੁਕਾਨ ਜੋ ਛੋਟੀ ਜਿਹੀ ਇੱਕ ਗਰੀਬ ਪਰਿਵਾਰ ਚਲਾਉਂਦਾ ਸੀ, ਤਰਸੇਮ ਲਾਲ ਤੇ ਉਸ ਦੀ ਵਾਈਫ ਗੁੜੀਆ ਕਿਰਨਾ ਰਾਣੀ, ਤੇ ਉਹ ਪਟਾਕਿਆਂ ਨੂੰ ਅੱਗ ਲੱਗਣ ਕਰਕੇ ਨਾਲ ਸਿਲੰਡਰ ਦੀ ਵਜ੍ਹਾ ਬਣ ਗਈ ਤੇ ਉਹਦੇ ਨਾਲ ਜਿਹੜਾ ਬਹੁਤ ਜ਼ਿਆਦਾ ਇਸ ਪਰਿਵਾਰ ਦਾ ਨੁਕਸਾਨ ਹੋ ਗਿਆ ਸੀ। ਦੋਵੇਂ ਜਿਹੜੇ ਪਰਿਵਾਰ ਦੇ ਉਹ ਮੈਂਬਰ ਸੀ, ਮੁਖੀ ਸੀ, ਉਹ ਤਕਰੀਬਨ 70 ਤੋਂ 90% ਜਿਹੜੇ ਸੀ ਜਲ ਚੁੱਕੇ ਸੀ ਤੇ ਉਹਨਾਂ ਦੇ ਇਲਾਜ ਤੇ ਬਹੁਤ ਪੈਸੇ ਲੱਗ ਰਹੇ ਸੀ। ਉਹਨਾਂ ਦਾ ਜਿਹੜਾ ਘਰ ਹੈ, ਘਰ ਵੀ ਲਗਭਗ ਤਕਰੀਬਨ ਸਾਰਾ ਜਿਹੜਾ ਵੀ ਉਹਨਾਂ ਦਾ ਖਤਮ ਹੋ ਗਿਆ ਸੀ। ਉਹਦੇ ਵਾਸਤੇ ਅਸੀਂ ਬੇਨਤੀ ਕੀਤੀ ਸੀ USA ਤੋਂ ਸਰਦਾਰ ਕੁਲਜਿੰਦਰ ਸਿੰਘ ਜੀ ਕੰਗ ਸਾਹਿਬ, ਜਿਹੜੇ ਹਰੇਕ ਦੀ ਬਹੁਤ ਮਦਦ ਕਰਦੇ ਆ, ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ ਇਲਾਜ ਵਾਸਤੇ ਵੀ। ਉਹਨਾਂ ਨੇ ਜੀ ਅੱਜ ਸਾਡੀ ਬੇਨਤੀ ਨੂੰ ਕਬੂਲ ਕਰਦੇ ਹੋਏ ਨਾ 50,000 ਰੁਪਈਏ ਦੀ ਇੱਕ ਰਕਮ ਸਾਡੇ ਇੱਥੇ ਨਗਰ ਵਾਸਤੇ ਭੇਜੀ ਆ। ਤੇ ਅਸੀਂ ਉਹਨਾਂ ਦਾ, ਕੁਲਜਿੰਦਰ ਸਿੰਘ ਕੰਗ ਜੀ ਦਾ, ਜੋ USA ਦੇ ਚੇਅਰਮੈਨ ਨੇ, ਉਹਨਾਂ ਦਾ ਪਰਿਵਾਰ ਵੱਲੋਂ, ਆਪਣੇ ਵੱਲੋਂ, ਸਾਡੇ ਸਰਪੰਚ ਸਾਹਿਬ ਸਰਦਾਰ ਬਚਿੱਤਰ ਸਿੰਘ ਜੀ ਹਾਜ਼ਰ ਨੇ, ਉਹਨਾਂ ਦੀ ਹਾਜ਼ਰੀ ਵਿੱਚ ਉਹ ਜਿਹੜੀ ਰਕਮ ਅਸੀਂ ਅੱਜ ਉਹਨਾਂ ਦੇ ਪਰਿਵਾਰ ਦੇ ਸਪੁਰਦ ਕਰਾਂਗੇ। ਤੇ ਅਸੀਂ ਕੰਗ ਸਾਹਿਬ ਦਾ ਸਮੁੱਚੇ ਨਗਰ ਵੱਲੋਂ, ਪੰਚਾਇਤ ਵੱਲੋਂ, ਆਪਣੇ ਵੱਲੋਂ ਤੇ ਖਾਸ ਕਰਕੇ ਉਸ ਪੀੜਤ ਪਰਿਵਾਰ ਵੱਲੋਂ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਮਦਦ ਭੇਜੀ ਹੈ। ਪਰਮਾਤਮਾ ਕਿਰਪਾ ਕਰੇ, ਉਸੇ ਤਰ੍ਹਾਂ ਤੰਦਰੁਸਤੀ ਉਹਨਾਂ ਨੂੰ ਬਖਸ਼ੇ ਤੇ ਉਹ ਇਸੇ ਤਰ੍ਹਾਂ ਦੁਖੀ ਬੰਦਿਆਂ ਦੀ, ਗਰੀਬ ਪਰਿਵਾਰਾਂ ਦੀ ਇਸੇ ਤਰ੍ਹਾਂ ਮਦਦ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ। ਤੇ ਇਹ ਬੇਨਤੀ ਹੈ ਸਾਡੀ ਤੇ ਅਸੀਂ ਉਹਨਾਂ ਦਾ ਆਪਦੇ ਵੱਲੋਂ ਸਾਰੇ ਧੰਨਵਾਦ ਕਰਦੇ ਹੋਏ ਇਹ ਅੱਜ ਜਿਹੜੀ ਉਹਨਾਂ ਨੇ ਰਕਮ ਭੇਜੀ ਹੈ, ਸਰਦਾਰ ਬਚਿੱਤਰ ਸਿੰਘ ਸਾਡੇ ਸਰਪੰਚ ਸਾਹਿਬ, ਉਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਬ੍ਰਦਰ ਤੇ ਉਹਨਾਂ ਦੇ ਫਾਦਰ ਸਾਹਿਬ, ਤਰਸੇਮ ਲਾਲ ਦੇ ਫਾਦਰ ਸਾਹਿਬ ਮਦਨ ਲਾਲ, ਉਹਨਾਂ ਦੇ ਭਰਾ ਨੂੰ, ਬ੍ਰਦਰ ਨੂੰ, ਉਹਨਾਂ ਦੇ ਅਸੀਂ ਸਪੁਰਦ ਕਰ ਰਹੇ ਹਾਂ। ਧੰਨਵਾਦ ਜੀ ਬਹੁਤ ਬਹੁਤ। ਆਮ।